ਵੰਡਦਾ ਏ, ਇੱਥੇ ਦਾਤੇ ਸੀਸ ਨਿਵਾਉਂਦੇ ਨੇ। ਇੱਥੇ ਕਾਮਧੇਨ ਕਲਪ ਬਿਰਛ ਜਿਹੇ ਨਿਤ ਮੰਗਾਂ ਮੰਗਣ ਆਉਂਦੇ ਨੇ। ਮੈਂ ਡਿੱਠਾ ਕੁੱਲ ਜ਼ਮਾਨੇ ਨੂੰ, ਹਰ ਚੀਜ਼ ਜਗਤ ਦੀ ਡਿੱਠੀ ਐ। ਸ਼ੱਕਰ ਖੰਡ ਮਾਖਿਓ ਤੋਂ ਨਾਨਕ ਦੀ ਬਾਣੀ ਮਿੱਠੀ ਐ, ਨਾਨਕ ਦੀ ਬਾਣੀ ਮਿੱਠੀ ਐ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ,
ਸਤਿ ਸ੍ਰੀ ਅਕਾਲ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਵਿਸ਼ਾ ਹੈ ਭਾਈ ਲਾਲੋ ਜੀ। ਜਗਤ ਰਾਮ ਜੀ ਦੇ ਹੋਣਹਾਰ ਪੁੱਤਰ, ਪਿਓ ਨਾਲ ਹੱਥ ਵਟਾਉਂਦੇ ਸਨ ਭਾਈ ਲਾਲੋ। ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਦੇ ਤੇ ਵੰਡ ਕੇ ਛਕਦੇ ਛਕਾਉਂਦੇ ਸਨ ਭਾਈ ਲਾਲੋ। ਦੁੱਧ ਵਾਂਗੂ ਸੀ, ਦੁੱਧ ਵਾਂਗੂ ਸੀ ਨਿਰਮਲ ਸੁਭਾਅ ਸੋਹਣਾ, ਮੱਥੇ ਵੱਟ ਨਾ ਪਾਉਂਦੇ ਸਨ ਭਾਈ ਲਾਲੋ। ਸੇਵਾ ਕਰਦੇ ਸਨ ਦੁਖੀਆਂ ਤੇ ਰੋਗੀਆਂ ਦੀ, ਸਮਾਂ ਸੇਵਾ ਚ ਲਾਉਂਦੇ ਸਨ ਭਾਈ ਲਾਲੋ। ਗੁਰੂ ਨਾਨਕ ਜਦ ਐਮਨਾਬਾਦ ਪਹੁੰਚੇ, ਭਾਗੋ ਘਰ ਬੁਲਾਇਆ ਸੀ ਗੁਰੂ ਨਾਨਕ। 36 ਪ੍ਰਕਾਰ ਦੇ ਤਿਆਰ ਕਰਵਾਏ ਭੋਜਨ, ਪਰ ਉਹਨਾਂ ਤਾਈਂ ਠੁਕਰਾਇਆ ਸੀ ਗੁਰੂ ਨਾਨਕ। ਰੁੱਖੀ ਸੁੱਖੀ, ਰੁੱਖੀ ਸੁੱਖੀ ਭਾਈ ਲਾਲੋ ਦੀ ਖਾ ਕੇ ਤੇ ਰੱਬ ਦਾ ਸ਼ੁਕਰ ਮਨਾਇਆ ਸੀ ਭਾਈ ਲਾਲ, ਰੱਬ ਦਾ ਸ਼ੁਕਰ ਮਨਾਇਆ ਸੀ ਗੁਰੂ ਨਾਨਕ। ਮਲਕ ਭਾਗੋ ਨੇ ਗੁੱਸੇ ਵਿੱਚ ਜਦੋਂ ਪੁੱਛਿਆ ਤੇ ਅੱਗੋਂ ਬਚਨ ਲਾਇਆ ਸੀ ਗੁਰੂ ਨਾਨਕ, ਅੱਗੋਂ ਬਚਨ ਲਾਇਆ ਸੀ ਗੁਰੂ ਨਾਨਕ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਨ੍ਹਾਂ ਲਾਲੋ ਦੀ ਰੋਟੀ ਵਿੱਚੋਂ ਰਸ ਆਇਆ, ਜਿਨ੍ਹਾਂ ਲਾਲੋ ਦੀ ਰੋਟੀ ਵਿੱਚੋਂ ਰਸ ਆਇਆ, ਤੇਰੇ ਭੋਜ ਉਹ ਕਿਵੇਂ ਲਿਆ ਸਕਦੇ? ਜਿਸ ਵਿੱਚੋਂ ਗਰੀਬਾਂ ਦਾ ਖੂਨ ਟਪਕੇ, ਭੋਜਨ ਤੇਰਾ ਉਹ ਕਿਸ ਤਰ੍ਹਾਂ ਖਾ ਸਕਦੇ? ਪਰਾਇਆ ਹੱਕ ਤੂੰ ਖਾਣਾ ਬੰਦ ਕਰ ਦੇ, ਪਰਾਇਆ ਹੱਕ ਤੂੰ ਖਾਣਾ ਬੰਦ ਕਰ ਦੇ, ਬਣ ਜਾ ਨੇਕ ਇਨਸਾਨ ਤੂੰ ਮਲਕ ਭਾਗੋ। ਕਿਰਤ ਕਰਕੇ ਵੰਡ ਕੇ ਛਕ ਲਿਆ ਕਰ, ਰੱਬ ਵੱਲ ਧਰ ਧਿਆਨ ਤੂੰ ਮਲਕ ਭਾਗੋ। ਸ਼ਬਦ ਬਾਣ, ਸ਼ਬਦ ਬਾਣ ਸੀ ਸੀਨੇ ਵਿੱਚ ਜਦ ਵੱਜੇ, ਸਿੱਧੇ ਰਾਹ ਤੇ ਭਾਗੋ ਹੁਣ ਆ ਰਿਹਾ ਸੀ। ਸੁਣ ਸੁਣ ਉਪਦੇਸ਼ਾਂ ਨੂੰ ਧੁਰ ਅੰਦਰੋਂ ਆਪਣੇ ਹਿਰਦੇ ਵਿੱਚ ਵਸਾ ਰਿਹਾ ਸੀ। ਲੋਭ ਲਾਲਚ ਨੂੰ ਛੱਡ ਕੇ ਮਲਕ ਭਾਗੋ ਧਨ ਗਰੀਬਾਂ ਦੀ ਝੋਲੀ ਵਿੱਚ ਪਾ ਰਿਹਾ ਸੀ। ਹੋ ਗਿਆ ਦਿਲ ਵਿੱਚ ਵਾਸ ਸੀ ਨਿਮਰਤਾ ਦਾ, ਗੁਰੂ ਸਾਹਿਬ ਨੂੰ ਸੀਸ ਨਿਵਾ ਰਿਹਾ ਸੀ, ਗੁਰੂ ਸਾਹਿਬ ਨੂੰ ਸੀਸ ਨਿਵਾ ਰਿਹਾ ਸੀ। ਲਾਸਟ ਬੰਦ ਹੈ ਜੀ।
ਉਧਰ ਗੁਰੂ ਦਾ ਲਾਡਲਾ ਸਿੱਖ ਲਾਲੋ, ਉਧਰ ਗੁਰੂ ਦਾ ਲਾਡਲਾ ਸਿੱਖ ਲਾਲੋ, ਗੁਰੂ ਚਰਨਾਂ ਵਿੱਚ ਸੇਵਾ ਕਮਾ ਰਿਹਾ ਸੀ। ਗੁਰੂ ਦਰਸ਼ਨਾਂ ਲਈ ਸੰਗਤਾਂ ਆਉਣ ਲੱਗੀਆਂ, ਲੰਗਰ ਉਹਨਾਂ ਦੇ ਤਾਈਂ ਛਕਾ ਰਿਹਾ ਸੀ। ਗੁਰੂ ਸਾਹਿਬ ਸੀ, ਗੁਰੂ ਸਾਹਿਬ ਸੀ 22 ਦਿਨ ਘਰ ਠਹਿਰੇ, ਨਵੀਂ ਮੰਜੀ ਤੇ ਆਸਣ ਲਗਵਾ ਦਿੱਤਾ। ਸੇਵਾ ਕਰਕੇ ਜੱਸੀ ਦਿਨ ਰਾਤੀ ਸੱਚੇ ਸਿੱਖ ਦਾ ਫਰਜ਼ ਨਿਭਾ ਦਿੱਤਾ, ਸੱਚੇ ਸਿੱਖ ਦਾ ਫਰਜ਼ ਨਿਭਾ ਦਿੱਤਾ, ਸੱਚੇ ਸਿੱਖ ਦਾ ਫਰਜ਼ ਨਿਭਾ ਦਿੱਤਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।